ਲਗਾਤਾਰ ਜਿਸ ਤਰ੍ਹਾਂ ਦਾ ਰਵੱਈਆ ਵਰਤਿਆ ਗਿਆ, ਭਾਵੇਂ ਐਸਕੇਐਮ ਹੋਵੇ ਭਾਵੇਂ ਐਸਕੇਐਮ ਨਾਨ ਪੋਲੀਟੀਕਲ, ਸੇਮ ਰਵੱਈਆ ਜਿਹੜਾ ਇਹ ਵਰਤਿਆ ਗਿਆ। ਪਹਿਲਾਂ ਉਹਨਾਂ ਨੂੰ ਧਰਨਾ ਨਹੀਂ ਲਾਉਣ ਦਿੱਤਾ ਗਿਆ, ਪਹਿਲਾਂ ਹੀ ਮੁੱਖ ਮੰਤਰੀ ਮਾਨ ਮੀਟਿੰਗ ਛੱਡ ਕੇ ਚਲੇ ਗਏ ਤੇ ਫਿਰ ਇਸ ਤੋਂ ਬਾਅਦ ਖਨੌਰੀ ਸ਼ੰਭੂ ਤੇ ਐਕਸ਼ਨ ਹੋ ਜਾਂਦਾ ਹੈ।
जुल्मी जब जब जुल्म करेगा सत्ता के गलियारों से, चप्पा चप्पा गूंज उठेगा इनकलाब के नारों से। ਜਿਹੜੇ ਉੱਥੇ ਅਧਿਕਾਰੀ ਗਏ ਅਮਨਦੀਪ ਸਿੰਘ ਸਿੱਧੂ ਤੇ ਉਹਦੀ ਟੀਮ, ਉਹਨਾਂ ਨੇ ਵਿੱਚ ਚੱਲ ਰਹੇ ਅਖੰਡ ਜਾਪ ਨੂੰ ਰੁਕਵਾ ਕੇ ਜਗ ਰਹੀ ਅਖੰਡ ਜੋਤ ਨੂੰ, ਜਿਹੜੀ ਕਿ ਛੱਬੀ ਨਵੰਬਰ ਤੋਂ ਲਗਾਤਾਰ ਜਗ ਰਹੀ ਸੀ, ਵਿੱਚ ਰੋਕਿਆ ਗਿਆ। ਅਸੀਂ ਮੌਕੇ 'ਤੇ ਜਿਹੜੇ ਬੈਠੇ ਸੀ ਤਿੰਨ ਵਜ਼ੀਰ Punjab ਦੇ, ਕਟਾਰੂ ਚੱਕ ਜੀ, ਖੁੱਡੀਆਂ ਜੀ ਤੇ ਚੀਮਾ ਜੀ, ਉਹਨਾਂ ਨੂੰ ਸਵਾਲ ਕੀਤਾ ਵੀ ਇੱਕ ਇੱਕ ਤਰਫ ਅਸੀਂ ਗੱਲਬਾਤ ਕਰ ਰਹੇ ਹਾਂ, ਇੱਕ ਤਰਫ ਤੁਸੀਂ ਫੋਰਸ ਵਧਾ ਰਹੇ ਹੋ। ਉਹ ਕਹਿੰਦੇ ਕੋਈ ਦਿੱਕਤ ਨਹੀਂ, ਜ਼ੀਰੋ ਪਰਸੈਂਟ ਵੀ ਕੋਈ ਐਵੇਂ ਦੀ ਗੱਲ ਨਹੀਂ, ਅਸੀਂ ਨਸ਼ੇ ਖਿਲਾਫ ਅਭਿਆਨ ਚਲਾ ਰਹੇ ਹਾਂ, ਉਸ ਕਰਕੇ ਕੀਤੇ ਆ। ਇਸ ਜਿਹੜੀ ਝੂਠੀ ਇਨਕਲਾਬੀ ਸਰਕਾਰ ਜਿਹੜੀ ਕਿ ਆਈ ਇਸ ਮਕਸਦ ਨੂੰ ਆ ਵੀ ਜਿਹੜੀ ਬੇਅਦਬੀਆਂ ਹੋਈਆਂ ਉਹਨਾਂ ਨੂੰ ਅਸੀਂ ਇਨਸਾਫ ਦੇਵਾਂਗੇ, ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਸਜ਼ਾਵਾਂ ਦਿਵਾਵਾਂਗੇ ਦੋਸ਼ੀਆਂ ਨੂੰ, ਤੇ ਅੱਜ ਖੁਦ ਬੇਅਦਬੀਆਂ ਕਰ ਰਹੇ।
ਸਰ, ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਤੁਹਾਡੇ ਵੱਲੋਂ ਪੱਤਰ ਲਿਖਿਆ ਗਿਆ ਆ, ਉਹ ਪੱਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਲਿਖੀਆਂ ਗਈਆਂ? ਤਲਬ ਕਿਸ ਨੂੰ ਕੀਤਾ ਜਾਵੇ? ਪੁਲਿਸ ਨੂੰ ਕੀਤਾ ਜਾਵੇ, ਉਸ ਪ੍ਰਸ਼ਾਸਨ ਨੂੰ ਕੀਤਾ ਜਾਵੇ? ਇਹ ਹੁਕਮ ਹੋਏ ਨੇ ਕਿ ਕਿਸ ਨੂੰ ਕੀਤਾ ਜਾਵੇ?
ਸਰਕਾਰ ਜਿਹਨੇ ਆਦੇਸ਼ ਕੀਤਾ ਉਹ ਸਰਕਾਰ ਭਗਵੰਤ ਸਿੰਘ ਮਾਨ ਤੇ ਜਿਹੜਾ ਮੌਕੇ ਦੇ ਅਧਿਕਾਰੀ ਨੇ ਉਹਨਾਂ ਨੂੰ ਸਾਰਿਆਂ ਨੂੰ ਤਲਬ ਕਰਕੇ ਉਹਨਾਂ ਨੂੰ ਬਣਦੀਆਂ ਜਿਹੜੀਆਂ ਪੰਥਕ ਸਜ਼ਾਵਾਂ ਨੇ ਤੇ ਜਿਹੜੀਆਂ ਬਣਦੀਆਂ ਕਾਨੂੰਨੀ ਸਜ਼ਾਵਾਂ ਨੇ ਉਹ ਦਵਾਈਆਂ ਜਾਣ।
ਡੱਲੇਵਾਲ ਸਾਹਿਬ ਨੂੰ ਮਿਲਣ ਦੇ ਲਈ ਕੁਝ ਕਿਸਾਨ ਪਹੁੰਚੇ ਸੀ, ਪਰ ਉਹਨਾਂ ਨੂੰ ਹਸਪਤਾਲ ਦੇ ਬਾਹਰੋਂ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਗ੍ਹਾ ਵੀ ਨਹੀਂ ਪਤਾ ਕਿ ਕਿੱਥੇ ਲੈ ਕੇ ਜਾਇਆ ਗਿਆ ਹੈ।
ਦੇਖੋ, ਕੱਲ੍ਹ ਹੁਣ ਦੀ ਨਹੀਂ, ਮੈਂ ਕੱਲ੍ਹ ਮੈਂ ਖੁਦ ਗਿਆ ਸੀ, ਗਿਆਰਾਂ ਵਜੇ ਪਹੁੰਚਿਆ ਸੀ, ਪੌਣਾ ਘੰਟਾ ਤੱਕ ਜਦੋਜਹਿਦ ਕੀਤੀ, ਮੈਨੂੰ ਮਿਲਣ ਨਹੀਂ ਦਿੱਤਾ ਗਿਆ।
ਉੱਨੀ ਮਾਰਚ ਕਿਸਾਨਾਂ ਦੇ ਲਈ ਕਾਲਾ ਦਿਨ ਉਦੋਂ ਬਣ ਗਿਆ ਜਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਿੰਨ ਸੌ ਬਿਆਸੀ ਦਿਨਾਂ ਦਾ ਜੋ ਮੋਰਚਾ ਸੀ ਉਸ ਨੂੰ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਵਿਰੋਧ ਵੀ ਕਰਿਆ ਗਿਆ ਤੇ ਦੂਜੇ ਪਾਸੇ ਕੁਝ ਅਜਿਹੇ ਪੱਖ ਸਾਹਮਣੇ ਆਏ ਨੇ ਖਨੌਰੀ ਬਾਰਡਰ ਤੋਂ, ਜਿਹੜੀ ਉਸ ਸਮੇਂ ਦੀ ਸਥਿਤੀ ਸੀ ਉਸ ਦੇ ਵਿੱਚ ਗੁਰੂ ਮਰਿਆਦਾ ਨੂੰ ਵੀ ਢਾਹ ਲਾਈ ਗਈ ਤੇ ਉਸ ਦੇ ਨਾਲ ਹੀ ਕੁਝ ਹੋਰ ਕਿਸਾਨਾਂ ਦੇ ਨਾਲ ਲੁੱਟ ਖਸੁੱਟ ਵੀ ਕੀਤੀ ਗਈ। ਸਾਡੇ ਨਾਲ ਕਿਸਾਨ ਆਗੂ ਜਿਹੜੇ ਨੇ ਔਲਖ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ ਪੂਰੀ ਤੇ ਜਾਣਾਂਗੇ ਅਸਲ ਦੇ ਵਿੱਚ ਕੀ ਕੁਝ ਘਟਨਾ ਸੀ, ਕੀ ਨਵੀਆਂ ਮੰਗਾਂ ਲੈ ਕੇ ਹੁਣ ਜਿਹੜੇ ਸਾਹਮਣੇ। ਔਲਖ ਸਾਹਿਬ, ਸਥਿਤੀ ਜਿਹੜੀ ਹੈ ਉਸੇ ਤਰ੍ਹਾਂ ਸਾਹਮਣੇ ਆ, ਸਾਫ਼ ਹੈ, ਪਰ ਹੁਣ ਕਿਸ ਗੱਲ ਨੂੰ ਜ਼ਿਆਦਾ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਜੋ ਸਥਿਤੀ ਉਸ ਦਿਨ ਬਣੀ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕਾ ਵੀ ਕੀਤਾ ਗਿਆ, ਅੱਧੀ ਰਾਤ ਨੂੰ ਕਿਸਾਨਾਂ ਨੂੰ ਇਸੇ ਤਰ੍ਹਾਂ ਛੱਡ ਦਿੱਤਾ ਗਿਆ।
ਸਭ ਤੋਂ ਪਹਿਲਾਂ ਤੇ ਅਸੀਂ ਦੱਸਣਾ ਚਾਹਾਂਗੇ, ਕਿਸਾਨੀ ਸਾਡਾ ਕਰਮ ਹੈ, ਕਿੱਤਾ ਸਾਡਾ, ਤੇ ਸਿੱਖੀ ਸਾਡਾ ਧਰਮ ਹੈ।
ਤੇ ਕਿਸਾਨੀ ਦੇ ਨਾਲ ਧੱਕੇ ਦੇ ਨਾਲ ਨਾਲ ਸਾਡੇ ਸਿੱਖ ਮਰਿਆਦਾ ਦਾ ਵੀ ਘਾਣ ਕੀਤਾ ਗਿਆ। ਚੱਲ ਰਹੇ ਅਖੰਡ ਜਾਪ ਜਪਜੀ ਸਾਹਿਬ ਦੇ, ਉਹਨਾਂ ਨੂੰ ਵਿੱਚ ਅੱਧ ਵਿੱਚ ਰੋਕ ਕੇ ਖੰਡਿਤ ਕੀਤਾ ਗਿਆ। ਇਹ ਭਗਵੰਤ ਮਾਨ ਸਰਕਾਰ ਦੁਆਰਾ, ਮਾਨ ਭਗਵੰਤ ਸਿੰਘ ਮਾਨ ਜਿਹੜੇ ਖੁਦ ਗ੍ਰਹਿ ਮੰਤਰਾਲੇ ਉਹਨਾਂ ਦੇ ਕੋਲ ਆ, ਉਹਨਾਂ ਨੇ ਉਹਨਾਂ ਦੇ ਆਦੇਸ਼ਾਂ ਅਨੁਸਾਰ ਜਿਹੜੇ ਉੱਥੇ ਅਧਿਕਾਰੀ ਗਏ ਅਮਨਦੀਪ ਸਿੰਘ ਸਿੱਧੂ ਤੇ ਉਹਦੀ ਟੀਮ, ਉਹਨਾਂ ਨੇ ਵਿੱਚ ਚੱਲ ਰਹੇ ਅਖੰਡ ਜਾਪ ਨੂੰ ਰੁਕਵਾ ਕੇ ਜਗ ਰਹੀ ਅਖੰਡ ਜੋਤ ਨੂੰ, ਜਿਹੜੀ ਕਿ ਛੱਬੀ ਨਵੰਬਰ ਤੋਂ ਲਗਾਤਾਰ ਜਗ ਰਹੀ ਸੀ, ਵਿੱਚ ਰੋਕਿਆ ਗਿਆ। ਤੇ ਇਸ ਕਰਕੇ ਉਸ ਦੀ ਅੱਜ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਕੀਤੀ ਗਈ ਸੀ। ਅਸੀਂ ਇਹ ਦੱਸਣਾ ਚਾਹੁੰਦੇ ਵੀ ਅਸੀਂ ਚਾਰ ਸੌ ਇੱਕ ਦਿਨਾਂ ਤੋਂ ਅੰਦੋਲਨ ਚੱਲ ਰਿਹਾ ਸੀ। ਸੱਤਵੇਂ ਦੌਰ ਦੀ ਵਾਰਤਾ ਕੇਂਦਰ ਦੇ ਵਜ਼ੀਰ ਕਰਨ ਆਏ ਸੀ ਚੰਡੀਗੜ੍ਹ ਦੇ ਵਿੱਚ। ਉਦੋਂ ਜਦੋਂ ਦੋਨੋਂ ਫੋਰਮਾਂ ਦੇ ਚੌਦਾਂ ਚੌਦਾਂ ਆਗੂ ਆਏ, ਉਹਦੇ ਨਾਲ ਹੋਰ ਵੀ, ਕਿਉਂਕਿ ਡੱਲੇਵਾਲ ਜੀ ਦੀ ਸਿਹਤ ਖਰਾਬ ਸੀ, ਨਾਲ ਹੋਰ ਵੀ ਕਾਫਲੇ ਦੇ ਵਿੱਚ ਆਏ ਸੈਂਕੜੇ ਕਿਸਾਨ ਸੀ। ਉਹਨਾਂ ਨੂੰ ਧੋਖੇ ਦੇ ਨਾਲ ਜਿਹੜਾ ਉੱਥੇ ਰੋਕ ਕੇ ਗ੍ਰਿਫਤਾਰ ਕੀਤਾ ਗਿਆ। ਜਦੋਂ ਚੰਡੀਗੜ੍ਹ ਤੋਂ ਮੋਹਾਲੀ ਵੜਦੇ ਆ ਵੜਦਿਆਂ ਸਾਰੇ ਗ੍ਰਿਫਤਾਰ ਕਰ ਲਿਆ। ਕੁਛ ਅਸੀਂ ਆਗੂ ਜਿਹੜੇ ਦੂਸਰੇ ਰਸਤੇ ਸੀ ਉਹ ਬਚ ਗਏ। ਤੇ ਉਦੋਂ ਜਦੋਂ ਤੁਹਾਡੇ ਕੈਮਰਿਆਂ ਰਾਹੀਂ ਦੇਖ ਰਹੇ ਸੀ, ਪਤਾ ਚੱਲ ਰਿਹਾ ਸੀ ਵੀ ਉੱਥੇ ਫੋਰਸ ਵਧਾਈ ਜਾ ਰਹੀ ਹੈ। ਅਸੀਂ ਮੌਕੇ 'ਤੇ ਜਿਹੜੇ ਬੈਠੇ ਸੀ ਤਿੰਨ ਵਜ਼ੀਰ Punjab ਦੇ, ਕਟਾਰੂ ਚੱਕ ਜੀ, ਖੁੱਡੀਆਂ ਜੀ ਤੇ ਚੀਮਾ ਜੀ, ਉਹਨਾਂ ਨੂੰ ਸਵਾਲ ਕੀਤਾ ਵੀ ਇੱਕ ਇੱਕ ਤਰਫ ਅਸੀਂ ਗੱਲਬਾਤ ਕਰ ਰਹੇ ਹਾਂ, ਇੱਕ ਤਰਫ ਤੁਸੀਂ ਫੋਰਸ ਵਧਾ ਰਹੇ ਹੋ। ਉਹ ਕਹਿੰਦੇ ਕੋਈ ਦਿੱਕਤ ਨਹੀਂ, ਜ਼ੀਰੋ ਪਰਸੈਂਟ ਵੀ ਕੋਈ ਐਵੇਂ ਦੀ ਗੱਲ ਨਹੀਂ, ਅਸੀਂ ਨਸ਼ੇ ਖਿਲਾਫ ਅਭਿਆਨ ਚਲਾ ਰਹੇ ਹਾਂ, ਉਸ ਕਰਕੇ ਕੀਤੇ ਆ। ਮੋਰਚਿਆਂ ਦੇ ਪ੍ਰਤੀ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ, ਅਸੀਂ ਮੋਰਚੇ 'ਤੇ ਕੋਈ ਧੱਕਾ ਨਹੀਂ ਕਰਾਂਗੇ। ਅਤੇ ਅੱਧੇ ਘੰਟੇ ਬਾਅਦ ਜਦੋਂ ਬਾਹਰ ਨਿਕਲਦੇ ਹਾਂ, ਗ੍ਰਿਫਤਾਰ ਕਰਦੇ ਹਾਂ, ਪਤਾ ਲੱਗਦਾ ਵੀ ਆਹ ਕੁਛ ਹੋ ਗਿਆ। ਅਤੇ ਸਾਰਾ ਕੁਛ ਕਰਨ ਤੋਂ ਬਾਅਦ ਉੱਨੀ ਤਰੀਕ ਨੂੰ ਰਾਤ ਨੂੰ ਜਿਵੇਂ ਉੱਥੇ ਜਾਂਦੇ ਆ, ਮਾਤਾ ਜੀ ਨੇ ਤੁਹਾਨੂੰ ਸਾਰੀ ਉੱਥੋਂ ਦੀ ਜਿਹੜੀ ਉਹ ਤਾਬਿਆਂ 'ਤੇ ਬੈਠੇ ਹੋਏ ਸੀ ਅਤੇ ਉਹਨਾਂ ਦੇ ਤੁਸੀਂ ਚਿਹਰਾ ਦੇਖ ਲਿਆ, ਦੋ ਤਿੰਨ ਦਿਨ ਤੱਕ ਤੇ ਉਹ ਸੁੱਤੇ ਨਹੀਂ। ਉਹ ਇੰਨਾ ਜ਼ਿਆਦਾ ਉਹਨਾਂ ਨੂੰ ਭਾਵੁਕ ਹੋ ਗਏ, ਇੰਨਾ ਜ਼ਿਆਦਾ ਉਹਨਾਂ ਨੂੰ ਦੁੱਖ ਲੱਗਿਆ, ਕਿਉਂਕਿ ਜਿਹੜਾ ਬਾਣੀ ਸ਼ਬਦ ਗੁਰੂ ਦਾ ਜਾਪ ਕਰਦਾ, ਗੁਰੂ ਸ਼ਬਦ ਗੁਰੂ ਨਾਲ ਜੁੜਿਆ ਹੈ, ਗੁਰਬਾਣੀ ਨਾਲ ਜੁੜਿਆ ਹੈ, ਉਹਦੇ ਹਿਰਦਾ ਹੀ ਜਾਣਦਾ ਵੀ ਉਹਦੇ ਨਾਲ ਕੀ ਬੀਤੀ ਹੋਊਗੀ। ਅਤੇ ਇਸ ਜਿਹੜੀ ਝੂਠੀ ਇਨਕਲਾਬੀ ਸਰਕਾਰ ਜਿਹੜੀ ਕਿ ਆਈ ਇਸ ਮਕਸਦ ਨੂੰ ਆ ਵੀ ਜਿਹੜੀ ਬੇਅਦਬੀਆਂ ਹੋਈਆਂ ਉਹਨਾਂ ਨੂੰ ਅਸੀਂ ਇਨਸਾਫ ਦੇਵਾਂਗੇ, ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਸਜ਼ਾਵਾਂ ਦਿਵਾਵਾਂਗੇ ਦੋਸ਼ੀਆਂ ਨੂੰ, ਅਤੇ ਅੱਜ ਖੁਦ ਬੇਅਦਬੀਆਂ ਕਰ ਰਹੇ ਆ।
ਜੀ, ਉਸ ਦੇ ਨਾਲ ਹੀ ਜਿਸ ਤਰ੍ਹਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਤੁਹਾਡੇ ਵੱਲੋਂ ਪੱਤਰ ਲਿਖਿਆ ਗਿਆ ਆ, ਉਹ ਪੱਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਲਿਖੀਆਂ ਗਈਆਂ? ਤਲਬ ਕਿਸ ਨੂੰ ਕੀਤਾ ਜਾਵੇ? ਪੁਲਿਸ ਨੂੰ ਕੀਤਾ ਜਾਵੇ, ਉਸ ਪ੍ਰਸ਼ਾਸਨ ਨੂੰ ਕੀਤਾ ਜਾਵੇ, ਇਹ ਹੁਕਮ ਹੋਏ ਨੇ, ਕਿ ਕਿਸ ਨੂੰ ਕੀਤਾ ਜਾਵੇ?
ਸਭ ਤੋਂ ਪਹਿਲਾਂ ਅਸੀਂ ਸਾਡੀ ਸਰਮੌਰ ਸੰਸਥਾ ਹੈ, ਸਾਡੇ ਧੁਰਾ ਜਿੱਥੇ ਅਸੀਂ ਫਰਿਆਦ ਲੈ ਕੇ ਜਾਣੀ ਹੈ, ਸ੍ਰੀ ਅਕਾਲ ਤਖ਼ਤ ਸਾਹਿਬ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੂੰ ਅਸੀਂ ਜਿਹੜਾ ਸ਼ਿਕਾਇਤ ਪੱਤਰ ਭੇਜਿਆ, ਫਰਿਆਦ ਭੇਜੀ ਹੈ ਵੀ ਜਿਹੜਾ ਉਸ ਮੌਕੇ 'ਤੇ ਸਰਕਾਰ ਜਿਹਨੇ ਆਦੇਸ਼ ਕੀਤਾ ਉਹ ਸਰਕਾਰ ਭਗਵੰਤ ਸਿੰਘ ਮਾਨ, ਅਤੇ ਜਿਹੜਾ ਮੌਕੇ ਦੇ ਅਧਿਕਾਰੀ ਨੇ ਉਹਨਾਂ ਨੂੰ ਸਾਰਿਆਂ ਨੂੰ ਤਲਬ ਕਰਕੇ ਉਹਨਾਂ ਨੂੰ ਬਣਦੀਆਂ ਜਿਹੜੀਆਂ ਪੰਥਕ ਸਜ਼ਾਵਾਂ ਨੇ ਤੇ ਜਿਹੜੀਆਂ ਬਣਦੀਆਂ ਕਾਨੂੰਨੀ ਸਜ਼ਾਵਾਂ ਨੇ, ਉਹ ਦਵਾਈਆਂ ਜਾਣ। ਅਸੀਂ ਆਪਣੇ ਜਥੇਦਾਰ ਨੂੰ, ਜਿਹੜਾ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਫਰਿਆਦ ਕੀਤੀ ਹੈ ਤੇ ਉਮੀਦ ਵੀ ਕਰਦੇ ਹਾਂ, ਕਿਉਂਕਿ ਸਾਡੀ ਸਰਮੌਰ ਸੰਸਥਾ ਜਿਹਦੇ ਪੂਰੇ ਦੇਸ਼ ਦੀ ਦੁਨੀਆ ਦੁਨੀਆ ਦੀ ਜਿਹੜੀ ਆਸਥਾ ਉਹ ਸੰਸਥਾ 'ਤੇ ਹੈ, ਅਸੀਂ ਉਸ ਦੇ ਜਿਹੜੇ ਹੁਕਮ ਦੇ ਨਾਲ ਹੀ ਚੱਲਣ ਵਾਲੇ ਹਾਂ ਤੇ ਉਹ ਇਸ ਉਮੀਦ ਕਰਦੇ ਵੀ ਉਹਨਾਂ ਨੂੰ ਤਲਬ ਕਰਕੇ ਜਿਹੜੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਜਿਹੜੇ ਸਿੱਖਾਂ ਨੂੰ ਢਾਹ ਲੱਗੀ ਹੈ, ਜਿਹਨਾਂ ਨੂੰ ਵਾਰ-ਵਾਰ ਜਿਨ੍ਹਾਂ ਨੂੰ ਪਰਾਇਆਪਨ ਅਹਿਸਾਸ ਹੋ ਰਿਹਾ, ਵਾਰ-ਵਾਰ ਜਿਹਨਾਂ ਨੂੰ ਸੰਤਾਲੀ ਯਾਦ ਆ ਰਹੀ ਹੈ, ਵਾਰ-ਵਾਰ ਜਿਹਨਾਂ ਨੂੰ ਚੁਰਾਸੀ ਯਾਦ ਆ ਰਹੀ ਹੈ, ਤੇ ਉਹਨਾਂ ਦੇ ਜਿਹੜੇ ਉਹਨਾਂ ਨੂੰ ਇਨਸਾਫ ਮਿਲੂਗਾ।
ਜੀ, ਉਸ ਦੇ ਨਾਲ ਹੀ ਔਲਖ ਸਾਹਿਬ, ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਡੱਲੇਵਾਲ ਸਾਹਿਬ ਨੂੰ ਮਿਲਣ ਦੇ ਲਈ ਕੁਝ ਕਿਸਾਨ ਪਹੁੰਚੇ ਸੀ, ਪਰ ਉਹਨਾਂ ਨੂੰ ਹਸਪਤਾਲ ਦੇ ਬਾਹਰੋਂ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਗ੍ਹਾ ਵੀ ਨਹੀਂ ਪਤਾ ਕਿ ਕਿੱਥੇ ਲੈ ਕੇ ਜਾਇਆ ਗਿਆ ਹੈ।
ਦੇਖੋ, ਕੱਲ੍ਹ ਹੁਣ ਦੀ ਨਹੀਂ, ਮੈਂ ਕੱਲ੍ਹ ਮੈਂ ਖੁਦ ਗਿਆ ਸੀ, ਗਿਆਰਾਂ ਵਜੇ ਪਹੁੰਚਿਆ ਸੀ, ਪੌਣਾ ਘੰਟਾ ਤੱਕ ਜਦੋਜਹਿਦ ਕੀਤੀ, ਮੈਨੂੰ ਮਿਲਣ ਨਹੀਂ ਦਿੱਤਾ ਗਿਆ। ਉੱਥੇ ਸਿਵਲ ਸਰਜਨ ਆਉਂਦੇ ਨੇ, ਉਹ ਸਿਵਲ ਸਰਜਨ ਨੂੰ ਮੈਂ ਪੁੱਛਦਾ ਵੀ ਡੱਲੇਵਾਲ ਜੀ ਦਾ ਕੀ ਹਾਲਾਤ ਹੈ, ਉਹ ਕਹਿੰਦੇ ਚੜ੍ਹਦੀ ਕਲਾ 'ਚ ਠੀਕ ਨੇ। ਤੇ ਮੈਂ ਕਿਹਾ ਜੀ ਕਿੱਥੇ ਆਂਦਾ ਪਤਾ ਨਹੀਂ, ਉੱਪਰੋਂ ਮਿਲ ਕੇ ਆ ਰਹੇ ਆ, ਉੱਪਰੋਂ ਆ ਰਹੇ ਆ। ਅਸੀਂ ਤੇ ਕਹਾਂਗੇ ਵੀ ਉਹਨਾਂ ਨੂੰ ਕਿਡਨੈਪ ਕੀਤਾ ਪ੍ਰਸ਼ਾਸਨ ਦੁਆਰਾ, ਉੱਚ ਅਧਿਕਾਰੀਆਂ ਦੁਆਰਾ, ਕਿੱਥੇ ਰੱਖਿਆ ਗਿਆ। ਮਾਨਯੋਗ ਅਦਾਲਤ ਦੇ ਵਿੱਚ ਵੀ ਜਦੋਂ ਸਾਡੇ ਕਿਸਾਨੀ ਦੇ ਹਮਾਇਤੀ ਵਕੀਲ ਗੁਰਮੋਹਨਪ੍ਰੀਤ ਸਿੰਘ, ਅੰਗਰੇਜ਼ ਸਿੰਘ ਤੇ ਦੂਜੇ ਵਕੀਲਾਂ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ, ਰਿਟ ਪਾਈ ਜਾਂਦੀ ਹੈ, ਤੇ ਉਹਦੇ ਜਵਾਬਦਾਰੀ ਦੇ ਵਿੱਚ ਸਰਕਾਰ ਕਹਿੰਦੀ ਵੀ ਅਸੀਂ ਤਾਂ ਉਹਨਾਂ ਨੂੰ ਰੱਖਿਆ ਹੀ ਨਹੀਂ, ਉਹ ਤਾਂ ਸਰਕਾਰੀ ਪ੍ਰਾਈਵੇਟ ਹਸਪਤਾਲ 'ਚ ਨੇ, ਤੇ ਨਾ ਪਰਿਵਾਰ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਸਾਨੂੰ ਮਿਲਣ ਦਿੱਤਾ ਜਾ ਰਿਹਾ, ਤੇ ਫਿਰ ਕਿੱਥੇ ਨੇ, ਅਸੀਂ ਕੀ ਕਹਿ ਸਕਦੇ ਹਾਂ। ਇਹ ਵੀ ਖਬਰ ਆਈ ਹੈ ਵੀ ਉਹਨਾਂ ਦੇ ਹਾਲਾਤ ਜ਼ਿਆਦਾ ਨਾਜ਼ੁਕ ਨੇ, ਕਦੇ ਵੀ ਸਾਇਲੈਂਟ ਅਟੈਕ ਹੋ ਸਕਦਾ, ਜਿਹਦਾ ਜ਼ਿੰਮੇਵਾਰ ਸਰਕਾਰ ਹੋਊਗੀ।
ਜੀ, ਉਸ ਦੇ ਨਾਲ ਹੀ ਹੁਣ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੇ ਕਿਸਾਨਾਂ ਦੀ ਆਉਣ ਵਾਲੇ ਦਿਨਾਂ 'ਚ ਕੀ ਨਵੀਂ ਰਣਨੀਤੀ ਰਹਿਣ ਵਾਲੀ ਹੈ? ਕਿਉਂਕਿ ਲਗਾਤਾਰ ਜਿਸ ਤਰ੍ਹਾਂ ਦਾ ਰਵੱਈਆ ਵਰਤਿਆ ਗਿਆ, ਭਾਵੇਂ ਐਸਕੇਐਮ ਹੋਵੇ ਭਾਵੇਂ ਐਸਕੇਐਮ ਨਾਨ ਪੋਲੀਟੀਕਲ, ਸੇਮ ਰਵੱਈਆ ਜਿਹੜਾ ਇਹ ਵਰਤਿਆ ਗਿਆ। ਪਹਿਲਾਂ ਉਹਨਾਂ ਨੂੰ ਧਰਨਾ ਨਹੀਂ ਲਾਉਣ ਦਿੱਤਾ ਗਿਆ, ਪਹਿਲਾਂ ਹੀ ਮੁੱਖ ਮੰਤਰੀ ਮਾਨ ਮੀਟਿੰਗ ਛੱਡ ਕੇ ਚਲੇ ਗਏ ਤੇ ਫਿਰ ਇਸ ਤੋਂ ਬਾਅਦ ਖਨੌਰੀ ਸ਼ੰਭੂ ਤੇ ਐਕਸ਼ਨ ਹੋ ਜਾਂਦਾ ਹੈ।
जुल्मी जब जब जुल्म करेगा सत्ता के गलियारों से, ਚੱਪਾ ਚੱਪਾ ਗੂੰਜ ਉਠੇਗਾ ਇਨਕਲਾਬ ਕੇ ਨਾਰੋਂ ਸੇ। ਜਦੋਂ ਜ਼ੁਲਮੀ ਜ਼ੁਲਮ ਵਾਧਾ ਜ਼ੁਲਮੀ ਦਾ, ਉਦੋਂ ਉਹ ਜ਼ੁਲਮ ਦੇ ਖਿਲਾਫ ਆਵਾਜ਼ਾਂ ਉੱਠਦੀਆਂ। ਇਹ ਅੰਦੋਲਨ ਪਹਿਲਾਂ ਤਿੰਨ ਸੜਕਾਂ 'ਤੇ ਸੀ, ਸ਼ੰਭੂ ਦੀ, ਖਨੌਰੀ ਤੇ ਰਤਨਪੁਰਾ, ਹੁਣ ਇਹ ਪੂਰੇ ਦੇਸ਼ 'ਚ ਹੈ। ਤਮਿਲਨਾਡੂ ਦਾ ਵੀ ਆਗੂ ਇੱਥੇ ਗ੍ਰਿਫਤਾਰ ਸੀ, ਕੇਰਲਾ ਦਾ ਆਗੂ ਵੀ ਸੀ, ਮੱਧ ਪ੍ਰਦੇਸ਼ ਦਾ ਆਗੂ ਵੀ ਸੀ, ਯੂਪੀ ਦਾ ਆਗੂ ਅਜੇ ਵੀ ਅੰਦਰ ਹੈ। ਪੂਰੇ ਦੇਸ਼ ਦਾ, ਇਹ ਤਾਂ ਕਹਿੰਦੇ ਨਾ ਇਕੱਲੇ Punjab ਦਾ, ਜਦੋਂ ਸਾਰੇ ਆਗੂ ਦੇਸ਼ ਦੇ ਅੰਦਰ ਨੇ ਤਾਂ ਮਤਲਬ ਦੇਸ਼ ਦਾ ਅੰਦੋਲਨ ਹੈ। ਤੇ ਇਸ ਕਰਕੇ ਇਹ ਆਉਣ ਵਾਲੇ ਸਮੇਂ 'ਚ ਜਦੋਂ ਵੀ ਆਗੂ ਬਾਹਰ ਆਉਂਦੇ ਆ, ਵੱਡੀ ਰਣਨੀਤੀ ਉਲੀਕ ਕੇ ਵੱਡਾ ਇੱਕ ਘੋਲ ਜਿਹੜਾ ਚਾਲੂ ਆ, ਸੜਕਾਂ ਖਾਲੀ ਕਰਾਈਆਂ, ਅੰਦੋਲਨ ਨਹੀਂ ਸਮਾਪਤ ਕਰ ਸਕਦੇ। ਅੰਦੋਲਨ ਸਾਡੀ ਹੱਕੀ ਮੰਗਾਂ ਤੱਕ, ਐਮਐਸਪੀ ਖਰੀਦ ਗਰੰਟੀ ਕਾਨੂੰਨ ਸਮੇਤ ਸਾਰੀਆਂ ਮੰਗਾਂ ਤੱਕ ਅੰਦੋਲਨ ਜਾਰੀ ਰਹੂ।
ਜੀ, ਉਸ ਦੇ ਨਾਲ ਹੀ ਇਸ ਸਥਿਤੀ ਦੇ ਵਿੱਚ ਕੀ ਲੱਗਦਾ ਹੈ ਕਿ ਹੁਣ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਇੱਕ ਜਗ੍ਹਾ ਸਿਰ ਜੋੜ ਕੇ ਜਿਹੜੀ ਹੈ ਇੱਕ ਪਲੈਨਿੰਗ ਕਰਨ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਬਣੀ ਹੋਈ ਹੈ?
ਦੇਖੋ, ਜਿਸ ਹਿਸਾਬ ਨਾਲ ਸਰਕਾਰ ਜ਼ੁਲਮ ਤੇ ਉਤਰ ਆਈ ਹੈ, ਵੱਖ-ਵੱਖ ਕਰਕੇ ਡਾਂਗਾਂ ਮਾਰ ਰਹੀ, ਵੱਖ-ਵੱਖ ਕਰਕੇ ਬੇਇੱਜ਼ਤ ਕਰ ਰਹੀ ਹੈ, ਉਹਨਾਂ ਨੂੰ ਬੁਲਾ ਕੇ ਬੇਇੱਜ਼ਤੀ ਕਰਕੇ ਮੁੱਖ ਮੰਤਰੀ ਵਿੱਚੋਂ ਉੱਠ ਕੇ ਜਾਂਦਾ, ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਦਾ ਵੀ ਮੈਂ ਡਰਦਾ ਇਹਨਾਂ ਤੋਂ। ਅਸੀਂ ਕੋਈ ਡਰਾਉਣ ਥੋੜ੍ਹਾ ਆਏ ਸੀ ਤੇ ਮੰਗਾਂ ਮਨਾਉਣ ਆਏ ਹਾਂ। ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਡਰਾਈਏ, ਨਾ ਅਸੀਂ ਸਾਡਾ ਮਕਸਦ ਹੈ। ਤੇ ਜਦੋਂ ਵੱਖ-ਵੱਖ ਡਾਂਗਾਂ ਪੈਣ ਲੱਗੀਆਂ, ਉਦੋਂ ਆਪੇ ਇਕੱਠੇ ਹੋ ਜਾਣਗੇ, ਹੁਣ ਇੱਕ ਹੋ ਜਾਣਗੇ।
ਜੀ, ਉਸ ਦੇ ਨਾਲ ਹੀ ਡੱਲੇਵਾਲ ਸਾਹਿਬ ਦੇ ਵੱਲੋਂ ਇੱਕ ਸਟੇਟਮੈਂਟ ਜਿਹੜੀ ਜਾਰੀ ਕੀਤੀ ਗਈ ਸੀ ਐਸਕੇਐਮ ਦੇ ਵੱਲੋਂ, ਉਸ ਦੇ ਵਿੱਚ ਇਹ ਚੀਜ਼ ਵੀ ਲਿਖੀ ਗਈ ਸੀ ਕਿ ਤੰਬੂ ਤੋੜ ਦਿੱਤੇ, ਪਰ ਜਿਹੜਾ ਸਾਡਾ ਅੰਦੋਲਨ ਆ ਉਹ ਉਸੇ ਤਰ੍ਹਾਂ ਜਾਰੀ ਆ, ਉਹ ਭਾਵੇਂ ਸਾਨੂੰ ਪਿੰਡਾਂ 'ਚੋਂ ਕਰਨਾ ਪਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜਾ ਇਹ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ ਜਾਵੇਗਾ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਬਿਲਕੁਲ, ਡੱਲੇਵਾਲ ਪਿੰਡ ਦੇ ਵਿੱਚ ਮੋਰਚਾ ਲੱਗ ਚੁੱਕਿਆ ਹੈ, ਹੋਰ ਵੀ ਮੋਰਚੇ ਲੱਗ ਜਾਣਗੇ, ਮੋਰਚਾ ਜਾਰੀ ਰਹੂਗਾ। ਮੈਂ ਪਹਿਲਾਂ ਵੀ ਤੁਹਾਨੂੰ ਕਹੀ ਆ ਤਾਂ ਸੜਕਾਂ ਖਾਲੀ ਕਰਾਈਆਂ ਨੇ, ਉਹ ਵੀ ਜਿਹੜੀਆਂ ਸਰਕਾਰ ਨੇ ਆਪ ਬੰਦ ਕੀਤੀਆਂ ਹੋਈਆਂ ਸੀ। ਅੰਦੋਲਨ ਨਹੀਂ ਦਬਾ ਸਕਦੇ, ਅੰਦੋਲਨ ਦੂਣ ਸਵਾਇਆ ਹੋ ਕੇ ਆਪਣੀਆਂ ਹੱਕੀ ਮੰਗਾਂ ਤੱਕ ਜਾਰੀ ਰਹੂ।
ਜੀ, ਕਿਸਾਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਲ ਰਹਿਣ ਵਾਲੀ ਹੈ?
ਦੇਖੋ, ਇਕੱਤੀ ਤਰੀਕ ਨੂੰ ਕਾਲ ਦੇ ਰੱਖੀ ਹੈ, ਮੰਤਰੀਆਂ ਦਾ ਘਿਰਾਵ ਕਰਨਾ ਹੈ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਇਹ ਮੰਗ ਭੇਜਿਆ, ਫਰਿਆਦ ਪੱਤਰ ਭੇਜਿਆ, ਜਦੋਂ ਵੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਆਉਂਦੇ ਆ, ਅਸੀਂ ਆਪ ਮਾਤਾ ਜੀ ਨੂੰ ਲੈ ਕੇ, ਜਿਹੜੇ ਹੋਰ ਵੀ ਸਾਥੀ ਜਿਹੜੇ ਉੱਥੇ ਨਾਲ ਸੰਭਵ ਹੋ ਸਕੇ, ਜਿਹੜੇ ਮੌਕੇ ਦੇ ਚਸ਼ਮਦੀਨ ਸੀ, ਲੈ ਕੇ ਉੱਥੇ ਪਹੁੰਚਾਂਗੇ ਤੇ ਉਮੀਦ ਕਰਾਂਗੇ ਸਾਡੀ ਸਰਮੋਚ ਸੰਸਥਾ ਤੋਂ, ਸਿੰਘ ਸਾਹਿਬ ਜਥੇਦਾਰ ਜੀ ਤੋਂ ਵੀ ਇਹਨਾਂ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿਵਾਉਣ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਇੱਕ ਪਾਸੇ ਕਿਸਾਨਾਂ ਦਾ ਮੋਰਚਾ ਤਾਂ ਦੂਜੇ ਪਾਸੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਉੱਤੇ ਲੱਗਿਆ ਹੈ। ਤਾਂ ਇਸ ਦੌਰਾਨ ਹੁਣ ਇਸ ਦੇ ਵਿੱਚ ਐਂਟਰੀ ਹੋਵੇਗੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ, ਕਿਉਂਕਿ ਪੱਤਰ ਜਾ ਚੁੱਕਿਆ ਹੈ, ਕੁਝ ਦਿਨਾਂ ਦੇ ਵਿੱਚ ਹੀ ਬੁਲਾਵਾ ਆ ਜਾਵੇਗਾ। ਇਸ ਤੋਂ ਬਾਅਦ ਜਿਹੜੀ ਤਸਵੀਰ ਸਾਹਮਣੇ ਆਵੇਗੀ ਕਿ ਕਿਸ ਤਰ੍ਹਾਂ ਹੁਣ ਅਗਲਾ ਕਦਮ ਜਿਹੜਾ ਹੈ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਚੁੱਕਿਆ ਜਾਂਦਾ ਹੈ, ਕਿਉਂਕਿ ਵੱਡਾ ਇੱਕ ਮੁੱਦਾ ਬਣ ਚੁੱਕਿਆ, ਇੱਕ ਪਾਸੇ ਕਿਸਾਨੀ ਨੂੰ ਢਾਹ ਲਾਉਣੀ ਤੇ ਦੂਜੇ ਪਾਸੇ ਜੋ ਪਾਠ ਚੱਲ ਰਿਹਾ ਸੀ, ਅਖੰਡ ਜਾਪ ਚੱਲ ਰਿਹਾ ਸੀ, ਉਸ ਨੂੰ ਵਿੱਚ ਰੋਕਣ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਗੁੱਸਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, abp Sanjha, Chandigarh.